ਨਾਭਾ ਦੇ ਇੱਕ ਪਿੰਡ ਹਰੀਗੜ੍ਹ ਵਿਖੇ ਇੱਕ ਔਰਤ ਦੇ ਵੱਲੋਂ ਪਾਵਰਕਾਮ ਦੇ ਜੇ ਈ ਦੇ ਨਾਲ ਧੱਕੇਸ਼ਾਹੀ ਕਰਨ ਅਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਗਏ ਨੇ। ਉਕਤ ਔਰਤ ਹਸਪਤਾਲ ਦੇ ਵਿੱਚ ਦਾਖਲ ਹੈ, ਜਿੱਥੇ ਉਕਤ ਔਰਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਤਕਰੀਬਨ ਇੱਕ ਡੇਢ ਵਜੇ ਦਾ ਟਾਈਮ ਸੀਗਾ ਜੀ। ਮੈਨੂੰ ਐਂ ਸੀਗਾ ਜੀ ਵੀ ਇਨਵਰਟਰ ਦੀ ਲਾਈਟ ਹੈਗੀ ਹੈ, ਚੱਲ ਵੀ ਲਾਈਟ ਗਈ ਵੀ ਹੋਊਗੀ, ਕੋਈ ਗੱਲ ਨਹੀਂ, ਆ ਜੂਗੀ ਦਸ ਪੰਦਰਾਂ ਮਿੰਟਾਂ ਤੱਕ। ਜਦੋਂ ਮੈਂ ਬਾਹਰ ਨੇ ਜਾ ਕੇ ਨਿਕਲ ਕੇ ਦੇਖਿਆ ਤੇ ਜੇ ਈ ਸਾਹਿਬ ਮੀਟਰ ਅੱਧ ਪਚੱਧ ਸਾਡਾ ਪੱਟਿਆ ਪਿਆ ਸੀ, ਅੱਧਾ ਦਾ ਮਤਲਬ। ਜਦੋਂ ਮੈਂ ਜੇ ਈ ਸਾਹਿਬ ਨੂੰ ਕਿਹਾ, ਕਹਿੰਦਾ ਤੈਨੂੰ ਕੀ ਮਤਲਬ? ਮੇਰੇ ਕੋਲੇ ਅੰਦਰ ਆਇਆ, ਅੰਦਰ ਆ ਕੇ ਮੈਨੂੰ ਮੂੰਹ ਨੂੰ ਟੱਚ ਕਰਨ ਲੱਗਿਆ। ਵੀਹ ਹਜ਼ਾਰ ਉਹਦੀ ਪੀਤੀ ਹੋਈ ਸੀਗੀ। ਮੈਨੂੰ ਕਹਿੰਦਾ ਦਸ ਹਜ਼ਾਰ ਰੁਪਈਆ ਦੇ, ਆਰਾਮ ਦੀ ਨੀਂਦ ਸੋਇਆ ਕਰੇਂਗੀ। ਜਦੋਂ ਮੇਰੇ ਮੂੰਹ ਨੂੰ ਟੱਚ ਕਰਕੇ ਕਰਨ ਲੱਗਿਆ, ਮੈਂ ਧੱਕਾ ਮਾਰਿਆ ਜੀ। ਉਹਨੇ ਮੈਨੂੰ ਧੱਕਾ ਮਾਰਿਆ, ਮੇਰੇ ਥੱਪੜ ਮਾਰਿਆ, ਮੈਂ ਉਹਦੇ ਮੁੱਕੀ ਮਾਰੀ ਜੀ, ਜੱਫੀਆਂ ਪਾ ਲਿਆ ਜੀ, ਉਹਨੇ ਮੈਨੂੰ ਜੱਫੀ ਪਾ ਲਈ। ਹਰਭਜਨ ਹਰਭਜਨ ਸਿੰਘ ਉਹਦਾ ਨਾਂ ਜੀ। ਉਹਨਾਂ ਦੀ ਰਲੀ ਮਿਲੀ ਭਗਤ ਆ। ਉਹਨਾਂ ਨੇ ਪਹਿਲਾਂ ਮੈਨੂੰ ਵੀ ਦਬਕੇ ਮਾਰ ਕੇ ਕਹਿ ਰਹੇ ਸੀਗੇ ਜੀ, ਕਹਿੰਦੇ ਤੂੰ ਦਸ ਹਜ਼ਾਰ ਰੁਪਈਆ ਨਾ ਕਹਿ ਵੀ ਦਸ ਹਜ਼ਾਰ ਰੁਪਈਆ ਮੰਗ ਰਿਹਾ ਸੀ, ਕਹਿੰਦੇ ਤੂੰ ਸਿੱਧੀ ਗੱਲ ਕਰ। ਮੈਂ ਝੂਠ ਕਿਉਂ ਬੋਲਾਂ ਜੀ, ਜਦੋਂ ਜਿਹੜੀ ਗੱਲ ਮੇਰੇ ਨਾਲ ਹੋਈ ਆ ਮੈਂ ਉਹੀ ਕਹੂੰਗੀ। ਚਾਹੀਦਾ ਅੱਜ ਮੇਰੀ ਇੱਜ਼ਤ ਨੂੰ ਹੱਥ ਪਾਇਆ, ਕੱਲ੍ਹ ਨੂੰ ਕਿਸੇ ਧੀ ਭੈਣ ਦੀ ਨੂੰ ਹੋਰ ਪਾਊਗਾ ਜਾ ਕੇ। ਦਸ ਹਜ਼ਾਰ ਰੁਪਈਆ ਐਵੇਂ ਜੁੱਕਰ ਗਰੀਬ ਤੋਂ ਕਿਸੇ ਤੋਂ ਹੋਰ ਮੰਗੂਗਾ।
ਦੂਜੇ ਪਾਸੇ ਸਰਕਾਰੀ ਹਸਪਤਾਲ ਨਾਭਾ ਦੀ ਡਾਕਟਰ ਨੇ ਦੱਸਿਆ ਕਿ ਔਰਤ ਦਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਇਹ ਮਾਮਲਾ ਲੜਾਈ ਦਾ ਜਾਪਦਾ ਹੈ।
ਜੀ, ਹਰੀ ਪਿੰਡ ਹਰੀਗੜ੍ਹ ਦੇ ਵਿੱਚ ਲੜਾਈ ਹੋਈ ਹੈ। ਇਹਨਾਂ ਦੀ ਫੀਮੇਲ ਅੰਜੂ ਹੈ ਨਾਮ, ਇਹਨਾਂ ਦਾ ਨਾਲ ਲੜਾਈ ਹੋਈ ਹੈ ਸ਼ਿੰਦਰ ਸਿੰਘ ਨਾਲ, ਜੋ ਗਵਰਨਮੈਂਟ ਜੌਬ ਤੇ ਨੇ, ਉਹਨਾਂ ਨਾਲ ਲੜਾਈ ਹੋਈ ਹੈ। ਜੋ ਬਣਦਾ ਸੀ ਅਸੀਂ ਪਰਚਾ ਦੋਨਾਂ ਦਾ ਕੱਟਿਆ ਤੇ ਜੋ ਬਣਦਾ ਕਿ ਪੁਲਿਸ ਦੇਖੇਗੀ ਕਿਵੇਂ ਕਰਨਾ ਕਿਵੇਂ ਨਹੀਂ। ਅਸੀਂ ਦੋਨਾਂ ਦੀ ਇੰਜਰੀਜ਼ ਨੋਟ ਕਰ ਲਈਆਂ ਨੇ, ਉਹਨਾਂ ਦੋਨਾਂ ਨੂੰ ਐਡਮਿਟ ਕਰ ਲਿਆ। ਹੁਣ ਅਸੀਂ ਐਮਰਜੈਂਸੀ 'ਚ ਉਹਨਾਂ ਨੂੰ ਟ੍ਰੀਟਮੈਂਟ ਪਾ ਕੇ, ਐਮਰਜੈਂਸੀ ਟਰੀਟ ਕਰਕੇ, ਜਦੋਂ ਥੋੜ੍ਹੇ ਸਟੇਬਲ ਹੋਏ ਆ, ਦੋਨਾਂ ਨੂੰ ਵਾਰਡ ਸ਼ਿਫਟ ਕਰ ਦਿੱਤਾ।
ਇਸ ਸੰਬੰਧੀ ਪੁਲਿਸ ਚੌਂਕੀ ਦੇ ਇੰਚਾਰਜ ਹਰਭਜਨ ਸਿੰਘ ਨੇ ਦੱਸਿਆ ਕਿ ਜੇ ਈ ਨੂੰ ਇੱਕ ਘਰ ਦੇ ਅੰਦਰ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਛੁਡਾ ਕੇ ਹਸਪਤਾਲ ਨਾਭਾ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਅਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਉਕਤ ਔਰਤ ਦੇ ਖਿਲਾਫ ਹੀ ਪਰਚਾ ਦਰਜ ਕਰ ਲਿਆ ਗਿਆ ਹੈ।
ਉਹ ਤਾਂ ਸਾਡੇ ਕੋਲ ਨਾ ਹੁਣ ਹਸਪਤਾਲ ਉੱਥੋਂ ਹਸਪਤਾਲ ਤੋਂ ਰੁਕਾ ਗਿਆ ਸੀ ਵੀ ਛਿੰਦਰ ਸਿੰਘ ਜੇ ਈ ਦਾਖਲ ਹੋਏ ਨੇ, ਕਾਰਵਾਈ ਆਈਓ ਭੇਜੋ। ਹੁਣ ਆਇਆ ਮੈਂ ਇੱਥੇ, ਡਾਕਟਰ ਸਾਹਿਬ ਤੋਂ ਫਿੱਟ ਲਿਆ, ਉਹਨਾਂ ਦਾ ਬਿਆਨ ਲੈ ਕੇ ਅਗਲੀ ਕਾਰਵਾਈ ਕਰਦੇ ਹਾਂ ਜੋ ਬਣਦੀ।
ਇਹ ਸਰ, ਇੱਕ ਇਹਨਾਂ ਦਾ ਇਹ ਕਿਹਾ ਹੋਇਆ ਵੀ ਪ- ਪੁਲਿਸ ਚੌਂਕੀ ਵਿੱਚ ਫੜ ਕੇ ਲੈ ਕੇ ਆਇਆ ਸੀ ਇਹਨਾਂ ਨੂੰ।
ਉਹ ਤਾਂ ਇਹਨਾਂ ਨੇ ਬੰਦ ਕਰਿਆ ਹੋਇਆ ਸੀ, ਉੱਥੋਂ ਛਡਵਾ ਕੇ ਲਿਆਂਦਾ ਇਹਨਾਂ ਨੂੰ ਅੰਦਰੋਂ ਜੀ ਸਾਹਿਬ ਨੂੰ।
ਦੂਜੇ ਪਾਸੇ ਪਾਵਰਕਾਮ ਦੇ ਜੇ ਈ ਛਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਉੱਪਰ ਲੱਗੇ ਸਾਰੇ ਦੋਸ਼ ਬੇਬੁਨਿਆਦ ਨੇ ਅਤੇ ਉਸਨੇ ਕਿਹਾ ਕਿ ਮੇਰੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਕਤ ਜੇ ਈ ਦਾ ਕਹਿਣਾ ਹੈ ਕਿ ਉਹ ਤਾਂ ਮੀਟਰ ਠੀਕ ਕਰਨ ਗਿਆ ਸੀ।
ਮੈਂ ਸੋਲਾਂ ਦਾ ਇੱਕ ਸੌ ਅਠਾਰਾਂ ਸਤਾਰਾਂ ਅਠਾਰਾਂ ਨੰਬਰ ਸੀਗਾ, ਉਹਦੇ ਨਾਲ ਮੀਟਰ ਦੇ ਨਾਲ ਮਤਲਬ ਜੋੜ ਕਰਕੇ ਮੈਂ ਉਹਦੇ ਮ- ਜਿਹੜੀ ਗਰਿੱਲ ਹੈ ਘਰ ਦੀ, ਉਹਦੇ ਨਾਲ ਲੱਗ ਰਿਹਾ ਸੀ ਅਤੇ ਮੈਂ ਉਹਦਾ ਮੀਟਰ ਮਤਲਬ ਕਿ ਕਹਿ ਤਾ ਵੀ ਪੱਟ ਕੇ ਮਤਲਬ ਪੋਲ 'ਤੇ ਲਾ ਦਿਓ ਅਤੇ ਇਹ ਤੋਂ ਮਤਲਬ ਤਾਰ ਆ ਜਿਹੜੀ ਦੀ ਉਹ ਤੋਂ ਦੂਰ ਕਰ ਦਿਓ। ਅਤੇ ਜਦੋਂ ਮੈਂ ਉਹਦਾ ਮੀਟਰ ਲਹਾ ਲਿਆ ਬੰਦਿਆਂ ਤੋਂ ਅਤੇ ਉਹ ਬਕਸਾ ਜਿਹੜਾ ਉਹ ਪੱਟਿਆ ਨਹੀਂ ਗਿਆ। ਜਦੋਂ ਨਾ ਪੱਟਿਆ ਗਿਆ, ਮੈਂ ਬੰਦਿਆਂ ਨੂੰ ਭੇਜਤਾ ਵੀ ਤੁਸੀਂ ਦਫ਼ਤਰੋਂ ਜਾ ਕੇ ਬਕਸਾ 'ਤੇ ਥੋੜ੍ਹੀ ਜਿਹੀ ਤਾਰ ਲਿਆਓ।
ਅਤੇ ਜਦੋਂ ਉਹ ਤਾਰ ਲੈ ਕੇ ਬਕਸਾ ਲੈਣ ਵਗ ਗਏ ਤਾਂ ਉਹ ਤੋਂ ਬਾਅਦ ਇਹ ਜਿਹੜੇ ਘਰ ਵਾਲੇ ਸੀਗੇ, ਇਹ ਜਨਾਨੀਆਂ ਵਿੱਚ ਉਹ ਪਰਿਵਾਰ ਦੇ ਮੈਂਬਰ ਅਤੇ ਸਾਰੇ, ਉਹ ਮੈਨੂੰ ਸੜਕ 'ਤੇ ਖੜ੍ਹੇ ਨੂੰ, ਮੇਰੇ ਮੀਟਰ ਮੇਰੇ ਕੋਲ ਸੀ ਅਤੇ ਇਹ ਕੁੱਟਣ ਲੱਗ ਗਏ। ਕੁੱਟਣ ਤੋਂ ਬਾਅਦ ਇਹਨਾਂ ਨੇ ਮਤਲਬ ਮੇਰੀ ਪੱਗ ਵੀ ਲਾਹਤੀ ਅਤੇ ਮੇਰੇ ਵਾਲ ਵੀ ਪੱਟ ਤੇ ਅਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਕੁੱਟਿਆ ਅਤੇ ਦਾੜ੍ਹੀ ਵੀ ਮੇਰੀ ਪੱਟੀ ਅਤੇ ਮਤਲਬ ਉਹ ਤੋਂ ਬਾਅਦ ਮੈਨੂੰ ਕੁੱਟ-ਕੁੱਟ ਕੇ ਅੰਦਰ ਲੈ ਗਏ ਸਾਰੇ ਬੰਦੇ। ਨਹੀਂ ਬਸ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੇਰੇ ਮਤਲਬ ਧਾਰਮਿਕ ਮਤਲਬ ਚਿੰਨ੍ਹਾਂ ਨਾਲ ਮਤਲਬ ਬੇਅਦਬੀ ਕੀਤੀ ਹੈ ਮੇਰੀ। ਪੁਲਿਸ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ 'ਤੇ, ਮਤਲਬ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਫਿਲਹਾਲ ਇਹ ਪੂਰਾ ਮਾਮਲਾ ਕੀ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ, Pehredar ਟੀਵੀ।